40000 ਕਰੋੜ ਰੁਪਈਆ ਪੰਜਾਬ ਦਾ ਸਹਿਦ ਮੈਂ ਉਹਨਾਂ ਦੀ ਗੱਲ ਸਹੀ ਮੰਨਣਾ ਤੇ ਉਹ ਪੈਸਾ ਆ ਰਿਹਾ ਖਜ਼ਾਨੇ ਜਿੱਨੀ ਜਾ ਰਿਹਾ ਦਿੱਲੀ ਜਾ ਰਿਹਾ ਜਿਹਦੇ ਪਰਤੇ ਤੇਜਰੀਵਾਲ ਸਾਹਿਬ ਅੰਦਰ ਬੈਠੇ ਹੈ ਤੇ ਨੰਬਰ ਇਹਨਾਂ ਦਾ ਪੰਜਾਬ ਵਾਲਿਆਂ ਨਾਲ ਨਾਲ ਮੈਂ ਕੱਲ ਇਲੈਕਸ਼ਨ ਕਮਿਸ਼ਨ ਨੂੰ ਆ ਕੇ ਕਹਿ ਗਿਆ ਵੀ ਇਹਨਾਂ ਦੀ ਵੀ ਜਾਂਚ ਕਰਾਓ ਮੌਤਾਂ ਜਵਾਨ ਮੌਤਾਂ ਜਿਹੜੀਆਂ ਇੱਕ ਪਿੰਡ ਦੇ ਅੰਦਰ ਗੁਜਰਾ ਪਿੰਡ ਦੇ ਅੰਦਰ ਹੋਈਆਂ ਮੈਂ ਸਮਝਦਾ ਉਹਨਾਂ ਪਰਿਵਾਰਾਂ ਤੋਂ ਕੁਝ ਆ ਕਹਿਣਾ ਵੀ ਉਹ ਕੀ ਕਹਿ ਰਹੇ ਸਨ ਉਹਨਾਂ ਦੇ ਘਰੇ ਜਵਾਨ ਮੌਤ ਹੋਈ ਹੈ ਸੱਤਰਾ ਤੇ ਬੈਠੇ ਹੈ ਅੱਜ ਪਰ ਉਹਨਾਂ ਦੇ ਦੁੱਖ ਨਾਲ ਦੁੱਖ ਦੇ ਉੱਤੇ ਆ ਕੇ ਕੋਈ ਮੱਲਬ ਲਾਉਣ ਦੀ ਗੱਲ ਹੁੰਦੀ ਤਾਂ ਚੰਗਾ ਸੀਗਾ ਪਰ ਜਿਸ ਤਰ੍ਹਾਂ ਦਾ ਉਹਨਾਂ ਦੇ ਪਰਿਵਾਰਾਂ ਤੋਂ ਮੈਨੂੰ ਸੁਣਨ ਨੂੰ ਮਿਲੇ ਕਿ ਉਹਨਾਂ ਦੇ ਪਰਿਵਾਰਾਂ ਨੂੰ ਕਮਰੇ ਦੇ ਅੰਦਰ ਤਾਲੜ ਦਿੱਤਾ ਗਿਆ ਤਾਂ ਕਿ ਉਹ ਗੱਲ ਪ੍ਰੈਸ ਦੇ ਸਾਹਮਣੇ ਮੁੱਖ ਮੰਤਰੀ ਸਾਹਿਬ ਨੂੰ ਰੂਬਰੂ ਨਾ ਹੋ ਸਕਣ ਤੇ ਭਗਵੰਤ ਮਾਨ ਜੀ ਲੋਕਾਂ ਦੇ ਆਪਣੇ ਆਪ ਨੂੰ ਆਮ ਆਦਮੀ ਦੇ ਨੁਮਾਇੰਦਾ ਕਹਿੰਦੇ ਐ ਤੇ ਉਹ ਪਰਿਵਾਰ ਬੱਚੀਆਂ ਮੈਂ ਤਾਂ ਉਹਨਾਂ ਦੀ ਉਮਰ ਦੇਖ ਕੇ ਹੈਰਾਨ ਸੀ ਕਿ ਆਪ ਬੱਚੀ ਜਿਹੜੀ ਹੈ ਵਿਧਵਾ ਹੋਗੀ ਉਹਦੀ ਉਮਰ ਕਿੰਨੀ ਕੀ ਹੈ ਇਕਲਾਬ ਬੱਚੀ ਉਹ ਮੇਰੇ ਕਲਪਨਾ ਚ ਤਾਂ 18-19 ਸਾਲ ਦੀ ਵੀ ਨਹੀਂ ਹੋਣੀ ਉਹ ਉਹਨਾਂ ਦੇ ਪਰਿਵਾਰਾਂ ਨੂੰ ਅੱਜ ਦੇਖਣੇ ਪੈ ਰਹੇ ਨੇ ਪਰਿਵਾਰ ਦੇ ਅੰਦਰੋਂ ਮੌਤਾਂ ਹੀ ਆ ਉਹਨਾਂ ਦੇ ਪਰਿਵਾਰਾਂ ਨੂੰ ਅੱਜ ਜੋ ਕੁਝ ਪਰੇਸ਼ਾਨੀਆਂ ਦੇਖਣੀ ਪੈ ਰਹੀਆਂ ਉਹਦੇ ਵਾਸਤੇ ਇਹ ਸੰ ਮੇਰਾ ਤਾਂ ਮੰਨਣਾ ਹੈ ਵੀ ਜਿਹੜੇ ਭਗਵੰਤ ਮਾਨ ਜੀ ਅੱਜ ਆਏ ਇਸੇ ਚੱਕਰ 'ਚ ਹੈ ਵੀ ਸੁਮੀਲ ਜਖੜਾਣ ਲੱਗੇ ਨੀਤਾ ਚਿਮਨ ਸਾਹਿਬ ਦਾ ਵੀ ਆਪਣਾ ਇਲਾਕਾ ਹੈ ਭਗਵੰਦ ਮਾਨ ਜੀ ਦਾ ਆਪਦਾ ਇਲਾਕਾ ਹੈ ਸਭ ਤੋਂ ਪਹਿਲਾਂ ਇਹਨਾਂ ਦਾ ਫਰਜ਼ ਬਣਦਾ ਸੀਗਾ ਕਿ ਜੀ ਰਿਵਾਲ ਸਾਹਿਬ ਨੂੰ ਬਾਚੇ ਸੰਭਾਲ ਲੈਂਦੇ ਇਹ ਜਿਹੜੀ ਇਹਨਾਂ ਦੀ ਆਪਦੇ ਹੈ ਜਿਨ੍ਹਾਂ ਨੇ ਅੱਜ ਉਸ ਕੁਰਸੀ ਤੇ ਨਵਾਜਿਆ ਇਹਨਾਂ ਨੂੰ ਭਗਵੰਦ ਮਾਨ ਜੀ ਦਾ ਮੈਂ ਸਮਝਦਾ ਮੋਰਲ ਡਿਊਟੀ ਬਣਦੀ ਸੀ ਵੀ ਪਹਿਲਾਂ ਆ ਕੇ ਪਰਿਵਾਰ ਸਾਹਮਣੇ ਸਾਰਾ ਪੰਜਾਬ ਹੀ ਵੈਸੇ ਤਾਂ ਕਹਿੰਦੇ ਮੇਰਾ ਪਰਿਵਾਰ ਹੈ ਪਰ ਆ ਤਾਂ ਆਪਦਾ ਨਿੱਜੀ ਘਰੇ ਜਿੱਥੇ ਬੈਠੇ ਆ ਆਪਦਾ ਘਰ ਤਾਂ ਸਾਹਮਣੇ ਪਰ ਜਿਹੜੀ ਸਮੱਸਿਆ ਇੱਥੇ ਵੀ ਚਾਹੇ ਲੋਕ ਅਨਪੜ੍ਹ ਹੈ ਗਰੀਬ ਹੈ ਪਰ ਉਹ ਵੀ ਕਹਿ ਰਿਹਾ ਹੈ ਵੀ ਆ ਜਿਹੜੇ ਤਨਹਾੜ ਹੈ दारू ਦਾ ਗੰਦਾ ਚਲਾਉਂਦੇ ਹੈ ਚਾਹੇ ਕੋਈ ਬਠਿੰਡੇ ਬੈਠਾ ਜਿਹਦਾ ਨਾਮ ਲੈ ਰਹੇ ਸੀ ਮੈਂ ਕਿਸੇ ਦਾ ਨਾਮ ਲੈਣਾ ਨਹੀਂ ਚਾਹੁੰਦਾ ਇਹਨਾਂ ਪਰਿਵਾਰੀ ਦੱਸ ਦੇਣਗੇ ਵੀ ਜਿਹੜੇ ਪਰਿਵਾਰਾਂ ਨਾਲ ਐਕਸ਼ਨ ਕਮੇਟੀ ਦੇ ਮੈਂਬਰ ਬੈਠੇ ਸੀ ਕਹ ਰਹੇ ਸੀ ਵੀ ਉੱਥੇ ਜਾ ਕੇ ਉਹਨਾਂ ਨਾਲ ਅਸੀਂ ਖੇਡਦੇ ਆ ਭਗਵੰਤ ਮਾਨ ਜੀ ਤੇ ਅੱਜ ਜੇ ਕਿਸੇ ਹੋਰ ਦੇ ਗਲਚੇ ਪਾਣਾ ਚਾਹੁੰਦੇ ਐ ਇੱਥੇ ਵੀ ਜਿਹੜੀਆਂ ਫੈਕਟਰੀਆਂ ਚੱਲ ਰਹੀਆਂ ਜਿੱਥੇ ਕਹ ਰਹੇ ਹਰਿਆਣਾ ਬਾਰਡਰ ਦੇ ਉੱਤੇ ਪਈਆਂ ਤੇਜਪੁਰੇ ਕਿਥੇ ਕਹ ਰਹੇ ਆ ਉਹਨੂੰ ਵੀ ਕਹਿੰਦੇ ਜੀ ਇੱਥੇ ਜੇ ਲੋਕਰ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੀ ਸ਼ੈ ਤੇ ਅੱਜ ਹੀ ਮੈਂ ਜਿਹੜੀ ਗੱਲ ਸੁਣ ਰਿਹਾ ਸੀ ਜੋ ਮੈਂ ਕੱਲ ਇਲੈਕਸ਼ਨ ਕਮਿਸ਼ਨ ਨੂੰ ਕਹਿ ਕੇ ਆ ਮੈਂ ਇਲੈਕਸ਼ਨ ਕਮਿਸ਼ਨ ਨੂੰ ਕਲਾਈ ਬੇਨਤੀ ਕਰਕੇ ਆ ਐਸੀ ਮੈਂ ਉਹਨਾਂ ਦਾ ਇਲੈਕਸ਼ਨ ਕਮਿਸ਼ਨ ਦਾ ਧੰਨਵਾਦੀ ਆ ਅਸੀਂ ਸਵੇਰੇ ਉਹਨਾਂ ਨੂੰ ਕਹਿ ਗਏ ਆ ਮੇਰੇ ਖਿਆਲ ਦੁਪਹਿਰ ਨੂੰ ਨਾਲ ਦੇ ਨਾਲ ਹੀ ਉਹਨਾਂ ਨੇ ਇਨਕੁਆਇਰੀ ਆਰਡਰ ਕਰਤੀ ਜਿਹੜ ਆ ਕੋ ਭਗਵੰਤ ਮਾਨ ਜੀ ਨੇ ਨਹੀਂ ਬਣਾਈ ਸਾ ਆ ਇਲੈਕਸ਼ਨ ਕਮਿਸ਼ਨ ਨੇ ਮਾਰਕ ਕੀਤਾ ਵੀ ਆ ਕਰਕੇ ਮੈਨੂੰ ਰਿਪੋਰਟ ਕਰੋ ਤਾਂ ਐਸਆਈਟੀ ਬਣੀ ਐ ਨਹੀਂ ਤਾਂ ਭਗਵੰਤ ਮਾਨ ਜੀ ਨੇ ਇਨੇ ਦਿਨ ਹੋ ਗਏ ਬੋਲ ਹੁਣਾਂ ਤਾਂ ਯਾਦ ਹੀ ਨਹੀਂ ਹੁੰਦਾ ਉੱਥੇ ਦਿੱਲੀ ਬੈਠੇ ਭਾਸ਼ਣ ਕਰੀ ਜਾਂਦੇ ਫਰਜ ਬਣਦਾ ਸੀਗਾ ਇੱਥੇ ਆ ਕੇ ਕਰਦੇ ਪਰ ਜਿਹੜਾ ਇਲਜ਼ਾਮ ਮੈਂ ਕਰ ਲ ਉਥੇ ਇਲੈਕਸ਼ਨ ਕਮਿਸ਼ਨ ਚ ਕਹਿ ਕੇ ਆਇਆ ਸੀ ਸਿਬਨ ਸਾਹਿਬ ਨੂੰ ਇਹ ਉਹਨਾਂ ਦੇ ਥਰੂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਉੱਥੇ ਦਿੱਲੀ ਮੈਸੇਜ ਕਰਵਾਇਆ ਸੀਗਾ ਪੀ ਪੰਜਾਬ ਦਾ ਜਿਹੜਾ दारू ਦਾ ਤੇ ਖਾਸ ਤੌਰ ਤੇ ਨਕਲੀ ਤੇ ਸਸਤੀ दारू ਜਿਸ ਤੋਂ ਜ਼ਿਆਦਾ ਮਨਾ ਹੁੰਦਾ ਹੈ ਕਿਉਂਕਿ ਸਾਰਾ ਮਸਲਾ ਪੈਸੇ ਕਮਾਣ ਦਾ ਹੈ ਸਭ ਉਹ ਪੈਸੇ ਕਮਾਣ ਵਾਸਤੇ ਜਿਹੜੇ ਜੇਲਾ ਚ ਇਹਨਾਂ ਦੇ ਗੈਂਗਸਟਰਸ ਬੈਠੇ ਹੈ ਜਿਹੜੇ ਲਿਕਰ ਮਾਫੀਆ दारू ਮਾਫੀਆ ਜੇਲਾ ਚ ਬੈਠਾ ਉੱਥੋਂ ਚੱਲ ਰਹੀ ਹੈ ਸਿਟੀ ਦੀ ਪ੍ਰੀਲੀਮਿਨਰੀ ਰਿਪੋਰਟ ਜਿਹੜੀ ਅੱਜ ਮੈਂ ਸੁਣ ਰਿਹਾ ਸੀ ਇੱਥੇ ਆਣ ਤੋਂ ਪਹਿਲਾਂ ਆਫੀਸਰਸ ਕਹਿ ਰਹੇ ਆ ਵੀ ਇਹ ਸਾਰੀ ਆ ਜਿਹੜੀ ਵਰਤਾਂਤ ਹੋ ਰਿਹਾ ਹੈ ਇਥੇ ਇਸ ਇਲਾਕੇ 'ਚ ਉਹਦੀ ਸਾਠ ਗੰਢ ਜੇਲ੍ਹ ਚੋਂ ਬਣੀ ਹੈ ਸੰਗਰੂਰ ਜੇਲ੍ਹ ਚੋਂ ਬਣੀ ਹੈ ਭਗਵੰਤ ਮਾਨ ਜੀ ਕਹਿ ਰਹੇ ਆ ਵੀ ਤੇਜਰੀਵਾਲ ਸਾਹਿਬ ਨੂੰ ਸਰਕਾਰ ਚਲਵਾਵਾਂਗੇ ਜੇਲ੍ਹ ਚੋਂ ਉੱਥੋਂ ਚラン ਦੀ ਇਜਾਜ਼ਤ ਦੇਾਂਗੇ ਸਾਬ ਇਜਾਜ਼ਤ ਲੈਣ ਦੀ ਲੋੜ ਹੀ ਨਹੀਂ ਇਜਾਜ਼ਤ ਤਾਂ ਦਿੱਲੀ 'ਚੋਂ ਲੋੜ ਪੈਂਦੀ ਹੈ ਜਿਹੜੀ दारू ਦੀ ਨੀਤੀ ਕਰਕੇ ਅੱਜ ਪੰਜਾਬ 'ਚ ਮੌਤਾਂ ਹੋ ਰਹੀਆਂ ਐ ਪੰਜਾਬ ਦੀ ਜਵਾਨੀ ਨੂੰ ਖੋਰਾ ਲੱਗ ਰਿਹਾ ਓਹ ਦਿੱਲੀ ਵਾਲੀ ਨੀਤੀ ਇੱਥੇ ਲੱਗੀ ਐ ਉਹਦੇ 'ਚ ਉਹਨਾਂ ਨੂੰ ਸਾਰਿਆਂ ਨੂੰ ਕੇਜਰੀਵਾਲ ਸਾਹਿਬ ਅੰਦਰ ਬੈਠੇ ਐ ਸੋਦੀਆ ਜੀ ਅੰਦਰ ਬੈਠੇ ਐ ਉਹਨਾਂ ਦੇ ਮੰਤਰੀ ਵਜਿੰਦਰ ਜੀ ਅੰਦਰ ਬੈਠੇ ਐ ਨੂੰ ਸਾਰਿਆਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਇੱਥੇ ਲਿਆਉਣ ਜਿੱਥੇ ਬਦਮਾਸ਼ਾਂ ਦਾ ਅੰਦਰੋਂ ਚੱਲ ਰਿਹਾ ਰੋਜ਼ਗਾਰ ਚੱਲ ਰਿਹਾ ਇੱਥੇ ਬਿਜ਼ਨਸ ਐਜ਼ ਯੂਜੂਅਲ ਜਿਵੇਂ ਕਹਿੰਦੇ ਨਾ ਵੀ ਅੰਦਰੋਂ ਫਰੋਟੇ ਹੀ ਲੈ ਰਹੇ ਐ दारू ਵੀ ਵੇਚ ਰਹੇ ਐ ਚਿੱਟਾ ਵੀ ਵੇਚ ਰਹੇ ਐ ਲੋਕਾਂ ਨੇ ਕਤਲ ਦੇ ਵੀ ਮੂਸੇਵਾਲਾ ਦਾ ਜੜਾ ਮਰਡਰ ਐ ਜੇਲ੍ਹ ਤੋਂ ਅੰਦਰੋਂ ਬੈਠ ਕੇ ਸਾਜ਼ਿਸ਼ ਕੀਤੀ ਗਈ ਇੰਟਰਵਿਊ ਅੰਦਰ ਹੋ ਰਹੀਆਂ ਐ ਟੈਲੀਵਿਜ਼ਨ ਦੇ ਉੱਤੇ ਰੀਲਸ ਪਾਈ ਜਾ ਰਹੀਆਂ ਐ ਕੰਮ ਕੇਜਰੀਵਾਲ ਸਾਹਿਬ ਨੇ ਕਰਨੇ ਇੱਥੇ ਲੈ ਆਣ ਦਿੱਲੀ ਦਿੱਲੀ ਵਿੱਚੇ ਲੈ ਆਣ ਇੱਥੇ ਚਲਾ ਲੈਣਗੇ ਫਿਰ ਤਾਂ ਕਿਸੇ ਯਾਸ਼ਤ ਲੈਣ ਦੀ ਲੋੜ ਨਹੀਂ ਦੇਖੋ ਸਭ ਤੋਂ ਵੱਡਾ ਸ਼ਰਮਨਾਕ ਮੁਕਾਮ ਜਿਹੜਾ ਹੈ ਕੱਲ ਇੱਥੇ ਅਮਨ ਰੋੜਾ ਜੀ ਮੈਂ ਉਹਨਾਂ ਨੂੰ ਇੱਕ ਸਮਝਦਾਰ ਆਵਾਜ਼ ਸਮਝਦਾ ਸੀਗਾ ਵੀ ਇਹ ਸਾਰੇ ਪਿੰਡ ਦੇ ਅੰਦਰ ਕੋਈ ਨਾ ਕੋਈ ਅਜੇ ਗੱਲਬਾਤ ਸਿਆਣੀ ਕਰਨ ਵਾਲਾ ਕਿਤੇ ਬੈਠਾ ਹੈ ਪਰ ਕੱਲ ਜਿਹੜਾ ਕਲੰਕ ਉਹਨਾਂ ਨੇ ਇੱਥੇ ਆ ਕੇ ਲਾਇਆ ਇਸ ਪਿੰਡ ਦੇ ਅੰਦਰ ਜਿੰਨਾ ਇਹਨਾਂ ਨੂੰ ਮਤਲਬ ਮੱਲਮ ਲਾਣ ਦੀ بجائے ਜਲੀਲ ਕੀਤਾ ਹੈ ਨੂਹ ਛਿੜਕਿਆ ਜਿਹੜਾ ਇਹਨਾਂ ਦੇ ਜ਼ਖਮਾਂ ਦੇ ਉੱਤੇ ਵੀ ਆ ਤਾਂ ਸਾਡੀ ਜ਼ਿੰਮੇਵਾਰੀ ਨਹੀਂ ਜੇ ਠੇਕੇ ਤੋਂ ਨਹੀਂ ਲਈਦਾ ਸਭ ਠੇਕੇ ਤੋਂ ਬਾਹਰ ਵੀ ਜਿਹੜੀ ਵਿਕਰੀ ਹੈ ਮਨੁਰੂੜਾ ਜੀ ਉਹ ਵੀ ਤੁਹਾਡੇ ਕਰਿੰਦਿਆਂ ਦੀ ਵਿਕਰੀ ਹੈ ਪੰਜਾਬ ਦੇ ਅੰਦਰ ਅਗਰ ਚਿੱਟਾ ਵਿਕ ਰਿਹਾ ਹੈ ਤਾਂ ਕੋਈ ਠੇਕਾ ਨਹੀਂ ਖੁੱਲਿਆ ਹੋਇਆ ਉਹਦੇ ਵਿੱਚ ਵੀ ਹਿੱਸੇਦਾਰੀ ਹੈ ਲੀਡਰਾਂ ਦੀ ਤੇ ਜਿਹੜੀ ਦਾਰੂ ਨਕਲੀ ਵੇਚ ਰਹੀ ਹੈ ਕਿਉਂਕਿ ਉਸ 'ਚ ਮੁਨਾਫਾ ਜ਼ਿਆਦਾ ਹੈ ਉਹਦੇ ਵਿੱਚ ਵੀ ਹਿੱਸਾ ਇਹਨਾਂ ਦਾ ਹੈ ਪੰਜਾਬ ਦਾ ਮੇਰਾ ਸਵਾਲ ਮੈਂ ਛੱਡੋ ਮਨਰੂੜਾ ਜੀ ਦੇ ਪੁੱਲੇ ਉਹ ਕੀ ਹੈ ਉਹਨਾਂ ਨੇ ਭਗਵੰਦ ਮਾਨ ਜੀ ਪਹਿਲੇ ਫੰਗ ਕੱਟ ਰੱਖੇ ਉਹਨਾਂ ਦੇ ਇਹਨਾਂ ਦੇ ਮੀਤ ਜੀ ਦੇ ਫੰਗ ਕੱਟ ਤੇ ਚੀਮਾ ਸਾਹਿਬ ਦਾ ਨੰਬਰ ਲੱਗਣ ਵਾਲਾ ਹੈ ਪਿਆਰੀ ਸਮਝ ਲਓ ਤੁਸੀਂ ਆ ਜਿਹੜੇ ਅੱਜ ਆਏ ਆ ਚੀਮਾ ਸਾਹਿਬ ਪਹਿਲਾਂ ਨਹੀਂ ਆਏ ਅੱਜ ਕਿਉਂਕਿ ਪਤਾ ਲੱਗਿਆ ਜਾਖੜ ਆ ਗਿਆ ਆਣ ਲੱਗਿਆ ਤੇ ਭਗਵੰਦ ਮਾਨ ਜੀ ਦੇ ਨਾਲ ਨਾਲ ਉਹ ਵੀ ਆ ਕੇ ਹਾਜ਼ਰੀ ਪਾ ਕੇ ਸਭ ਆਪਣਾ ਲੱਗਿਆ ਜੀ ਹਲਕਾ ਮੈਨੂੰ ਕੋ ਧਿਆਨ ਹੈ ਸਾਡਾ ਸਾਰਾ ਪੰਜਾਬ ਉਹਨਾਂ ਨੂੰ ਸੌਂਪ ਰੱਖਿਆ ਸੱਚੀ ਗੱਲ ਕੇ ਤੇ ਇੱਕ ਸੈਕਿੰਡ ਸਮਾਂ ਜੀ ਮੈਂ ਗੱਲ ਪੂਰੀ ਕਰਦਾ ਉਹ ਜਿਹੜੇ ਸਾਰੇ ਲੋਕ ਐ ਉਹ ਆ ਸਰਕਾਰ ਭੁੱਲ ਗਈ ਅਮਨ ਅਰੋੜਾ ਜੀ ਨਹੀਂ ਰੋਲਾ ਭਗਵੰਤ ਮਾਨ ਜੀ ਦਾ ਭਗਵੰਤ ਮਾਨ ਜੀ ਪਹਿਲੀ ਜ਼ਿੰਮੇਵਾਰੀ ਪੰਜਾਬ ਦੀ ਲਾਅ ਐਂਡ ਆਰਡਰ ਦੀ ਥੋੜੇ ਮੋਢਿਆਂ ਤੇ ਐ ਚਾਹੇ ਨਕਲੀ ਧਾਰੂ ਵਿੱਚ ਵੇਚੀ ਜਾ ਰਹੀ ਐ ਚਾਹੇ ਚਿੱਟਾ ਵੇਚਿਆ ਜਾ ਰਿਹਾ ਇਟਸ ਅ ਲਾਅ ਐਂਡ ਆਰਡਰਸ ਪ੍ਰੋਬਲਮ ਪੰਜਾਬ ਦੀ ਅਮਨ ਸ਼ਾਂਤੀ ਕਾਨੂੰਨ ਵਿਵਸਥਾ ਦੀ ਜ਼ਿੰਮੇਵਾਰੀ ਤਾਂ ਹੋਣੀ ਐ ਮਨੋ ਰੋੜਾ ਜੀ ਦੀਆਂ ਨਹੀਂ ਜੇ ਨਹੀਂ ਐ ਫਿਰ ਛੱਡੋ جا کے ہمیں ਝੂਠੇ ਉਥੇ ਹੰਝੂ ਭਾਈ ਜਾਂਦੇ ਦਿੱਲੀ ਚ ਤੁਸੀਂ ਵੀ ਗ੍ਰਿਫਤਾਰੀਆਂ ਦੇ ਲੋ ਅੰਦਰ ਬਹਿ ਜਾਓ ਸਰਕਾਰ ਤਾਂ ਚਲਦੀ ਰਹੂਗੀ ਉਹ ਕਹਿੰਦੇ ਅੱਜ ਕਹਿੰਦੇ ਜੇਲ੍ਹ ਤੋਂ ਇੱਕ ਫਰਮਾਨ ਕੱਢੀ ਬੈਠੇ ਜੇਲਾ ਚ ਤੇ ਜਾਣਗੇ ਸਭ ਪਰ ਲੋਕ ਨਾ ਮਾਰੋ ਪੰਜਾਬ ਦੀ ਜਵਾਨੀ ਪੰਜਾਬ ਦੇ ਭਵਿੱਖ ਨੂੰ ਇਸ ਤਰ੍ਹਾਂ ਆਖੋਰਾ ਸੀ ਨਹੀਂ ਲੱਗਣ ਦੇਗੇ ਅੱਜ ਪੀੜਤ ਪਰਿਵਾਰਾਂ ਨੇ ਜੀ ਕਿਹਾ ਕਿ ਮਾਨ ਸਾਹਿਬ ਨੇ ਸਾਡੀ ਕੋਈ ਗੱਲ ਨਹੀਂ ਸੁਣੀ ਹੈਗੀ ਜਦ ਕਿ ਸਾਡੇ ਨਾਲ ਬਿਤਕਰਾ ਕੀਤਾ ਜਾ ਰਿਹਾ ਸਾਨੂੰ ਮੁਆਵਜ਼ਾ 5 ਲੱਖ ਬੋਲਿਆ ਜਾ ਰਿਹਾ ਜਦ ਕਿ ਕੋਈ ਜ਼ਿਮੀਂਦਾਰ ਦੇ ਵਿੱਚੋਂ ਜਦੋਂ ਪਰਿਵਾਰ ਵਿੱਚ ਹਾਸਾ ਹੁੰਦਾ ਤਾਂ ਉਹਨੂੰ ਕਰੋੜ ਰੁਪਏ ਦਿੱਤਾ ਜਾਂਦਾ ਹੈ ਸਾਡੇ ਨਾਲ ਬਿਤਕਰਾ ਕੀਤਾ ਜਾ ਰਿਹਾ ਹੈ ਆ ਸਰਕਾਰ ਬਿਨਾ ਕਿਸੇ ਨੀਤੀ ਦੇ ਚੱਲ ਰਹੀ ਹੈ ਸਾਬ ਆ ਹੁਣ ਮੌਕਾ ਨਹੀਂ ਕਿਉਂਕਿ ਜਿੱਥੇ ਖੜਿਆ ਇਹਦੇ ਵਿੱਚ ਮੈਂ ਰਾਜਨੀਤੀ ਨਹੀਂ ਰਗੜੋੜਨਾ ਚਾਹੁੰਦਾ ਪਰ ਰਾਜਨੀਤੀ ਉਹ ਹੀ ਮਾੜੀ ਹੁੰਦੀ ਹੈ ਜਿਹੜੀ ਲੋਕਾਂ ਦੇ ਸੇਵਿਆਂ ਤੇ ਕੀਤੀ ਜਾਂਦੀ ਹੈ ਰਾਜਨੀਤੀ ਇੱਕ ਪਾਲਿਸੀ ਬਣਨੀ ਚਾਹੀਦੀ ਹੈ ਸਾਬ ਆਰਬਿਟਰਰੀ ਨਹੀਂ ਹੋ ਸਕਦਾ ਕਿ ਭਗਵੰਤ ਮਾਨ ਜੀ ਫੋਟੋ ਖਿਚਾਣ ਨੂੰ ਅਡੀਕਦੇ ਰਹਿਣ ਵੀ ਕਦੋਂ ਕੋਈ ਸੁਨੇਹਾ ਆਵੇ ਬਾਰਡਰ ਤੋਂ ਤੇ ਮੈਂ ਕਰੋੜ ਰੁਪਇਆ ਲੈ ਕੇ ਕਰੇ ਜਾਵਾਂ ਤੇ ਫੋਟੋ ਖਿਚਾ ਲਾਂ ਸਭ ਆ ਕੋਈ ਬਾਦਰੀ ਨਹੀਂ ਹੈ ਤੁਸੀਂ ਇਹਨਾਂ ਪਰਿਵਾਰਾਂ ਵਾਸਤੇ ਇੱਕ ਪਾਲਿਸੀ ਹੋਣੀ ਚਾਹੀਦੀ ਹੈ ਵੀ ਇਸ ਹਾਲਾਤ ਜੋ ਵੀ ਇਹਨਾਂ ਹਾਲਾਤਾਂ 'ਚ ਡੈਥ ਹੋਗੀ ਸਰਕਾਰ ਦੀ ਪਾਲਿਸੀ ਹੈ ਇਹਨਾਂ ਪੈਸਾ ਮੈਂ ਨਾ ਤਾਂ ਉਹਨਾਂ ਨੂੰ ਧਰਲੇ ਲਾਣ ਦੀ ਲੋਡ ਪਵੇ ਨਾ ਉਹਨਾਂ ਨੂੰ ਕਿਸੇ ਦੇ ਕੋਈ ਲੀਡਰਾਂ ਕੋਲ ਜਾਣਾ ਪਵੇ ਨਾ ਹੀ ਇਸ ਕਿਸਮ ਦੀ ਐਕਸ਼ਨ ਕਮੇਟੀਆਂ ਬਣ ਪਿੰਡਾਂ ਦੇ ਅੰਦਰ ਆ ਐਸੇ ਕਰਕੇ ਵੀ ਸਰਕਾਰ ਫੇਲ ਹੋ ਗਈ ਸਰਕਾਰ ਦੀ ਕੋਈ ਨੀਤੀ ਹੈ ਨਹੀਂ ਜਿਹੜਾ ਜਿੱਥੇ ਸਬੂਤ ਲੱਗਦਾ ਜਿਹੜਾ ਜਾ ਕੇ ਆਮ ਆਦਮੀ ਪਾਰਟੀ ਦੇ ਲੀਡਰ ਨੂੰ ਮਿਲੂਗਾ ਉਹਨਾਂ ਨੇ ਆਪ ਹੀ ਸੈਟਿੰਗ ਕਰ ਲੈਣੀ ਹੈ ਲੈ ਤੈਨੂੰ ਕਰੋੜ ਰੁਪਏ ਦਵਾ ਦੇਣੇ ਉਹਦੇ ਵਿੱਚ ਸਾਡਾ ਕੀ ਹਿੱਸਾ ਨਾ ਨਸ਼ਨਾਮ ਇਸਨਾਮ ਗੁਜਰਾ ਇਸ ਮੇਤ ਜੀ 20 ਤੋਂ ਵੱਧ ਮੁੱਤਾਂ ਹੋ ਚੁੱਕੀਆਂ ਹੋ ਇਹ ਵੱਡੀ ਘਟਨਾ ਹੈ ਕਿ ਤੁਸੀਂ ਇਨਕੁਆਰੀ ਕਿਸ ਤਰ੍ਹਾਂ ਦੀ ਚਾਹੁੰਦੇ ਆ ਕਿ ਕਿਸ ਤਰ੍ਹਾਂ ਹੋਣੀ ਚਾਹੀਦੀ ਹੈ ਦੇਖੋ ਅੱਜ ਦੇ ਦਿਨ ਚਾਹੇ ਮੈਂ ਤਾਂ ਕਹਿਣਾ ਵੀ ਮੈਂ ਜਿਹੜਾ ਇਲੈਕਸ਼ਨ ਕਮਿਸ਼ਨ ਦਾ ਧੰਨਵਾਦ ਕੀਤਾ ਇਹ ਇਨਕੁਆਰੀ ਵੀ ਇਲੈਕਸ਼ਨ ਕਮਿਸ਼ਨ ਨੇ ਮਾਰਕ ਕੀਤੀ ਆ ਭਗਵੰਤ ਮਾਨ ਜੀ ਨੇ ਨਹੀਂ ਕੀਤੀ ਕਿੰਨੇ ਦਿਨ ਹੋ ਗਏ ਭਗਵੰਤ ਮਾਨ ਜੀ ਨੇ ਕਮਿਸ਼ਨ ਦੇ ਨਾਲ ਵੀ ਨਾਲ ਕਰ ਦਿੰਦੇ ਨਹੀਂ ਕੀਤੀ ਕਿਉਂਕਿ ਉਹਨਾਂ ਨੂੰ ਯਾਦ ਚੇਤੇ ਨਹੀਂ ਉਹ ਤਾਂ ਵਿਚਾਰੀਆਂ ਇੱਥੇ ਬੇਬੀਆਂ ਦਸਰੀਆਂ ਸੀਗੀਆਂ ਵੀ ਆ ਤੇ ਜਾ ਕੇ ਉਹ दारू ਵਾਲੇ ਜਿਹੜੀ ਫੈਕਟਰੀਆਂ ਐ ਉੱਥੇ ਜਾ ਕੇ ਉਹਨਾਂ ਕੋਲ ਬੈਠ ਕੇ ਖਾਣਾ ਪੀਣਾ ਵੀ ਕਰਦੇ ਡਾਕਟਰ ਸਾਹਿਬ 4 ਦਿਨ ਡੈੱਡ ਬੋਡੀਆਂ ਮੋਤੀਆਂ ਦੇ ਉੱਤੇ ਰੋਦੀਆਂ ਰਹੀਆਂ ਜਿਹੜੀਆਂ ਵਿਧਵਾ ਹੋਈਆਂ ਨੇ ਉਹਨਾਂ ਨੂੰ ਧਰਨਾ ਲਾਉਣਾ ਪਿਆ ਡੀਸੀ ਦਫ਼ਤਰ ਦੇ ਸਾਹਮਣੇ ਫੇਰ ਕਿਤੇ ਜਾ ਕੇ ਜਿਹੜਾ 5 ਲੱਖ ਰੁਪਏ ਦਾ ਮੁਆਵਜ਼ਾ ਜਾਂ ਕੋਈ 13 ਦਾ ਕਹਿ ਰਿਹਾ ਉਹ ਦਿੱਤਾ ਗਿਆ ਕਿਵੇਂ ਦੇਖ ਰੋ ਜੀ ਮੋਟਾ ਪੈਸਾ ਹੈ ਸਾਹਿਬ ਕਿਉਂਕਿ ਜੇ ਰੋਲਾ ਪੈਂਦਾ ਹੈ ਨਾ ਇਹਨਾਂ ਨੂੰ ਪਤਾ ਨਹੀਂ ਸੀ ਕਿ ਇੰਨੀ ਮੌਤਾਂ ਹੋ ਜਾਣਗੀਆਂ ਵਿਚਾਰ 5-4 ਹੁੰਦੀਆਂ ਤੇ ਪਰਦਾ ਪਾ ਲੈਣਾ ਸੀਗਾ ਇਹਨਾਂ ਨੇ ਹੁਣ ਮੌਤਾਂ ਇੰਨੀਆਂ ਹੋ ਗਈਆਂ ਹੁਣ ਜੇ ਇੱਥੇ ਸੁਨੀਲ ਜੀ ਆ ਖੜਾ ਗਿਆ ਤਾਂ ਭਗਵੰਦ ਮਾਨ ਜੀ ਵੀ ਆ ਗਏ ਅੱਜ ਚੀਮਾ ਸਾਹਿਬ ਵੀ ਆ ਗਿਆ ਮਨਰੋੜਾ ਐ ਸਾਹਿਬ ਦਬਾਅ ਦੇ ਨਾਲ ਕੰਮ ਕਰਨਗੇ ਆ ਜਿਹੜੀ ਚਰਬੀ ਪੈਸੇ ਦੀ ਚੜੀ ਹੈ ਸਾਹਿਬ ਮੈਂ ਫੇਰ ਦੁਹਰਾ ਰਿਹਾ ਖੁਦ ਭਗਵੰਤ ਮਾਨ ਜੀ ਨੇ ਕਿਹਾ ਕੋਠਿਆਂ ਤੇ ਚੜ ਚੜ ਕੇ ਕਿਹਾ ਕੇਜਰੀਵਾਲ ਸਾਹਿਬ ਨੇ ਕਿਹਾ ਵੀ दारू ਦੇ ਵਿੱਚ 40000 ਕਰੋੜ ਰੁਪਏ ਦੀ ਆਮਦਨ ਹੁੰਦੀ ਹੈ ਜੀ ਤੇ ਕਹਿੰਦੇ ਸੀ ਵੀ ਉਹਨਾਂ ਨੂੰ ਕੇਜਰੀਵਾਲ ਸਾਹਿਬ ਤੋਂ ਕਿ ਇਨਕਮ ਟੈਕਸ ਡਿਪਾਰਟਮੈਂਟ ਤੋਂ ਆਏ ਹੈ ਉਹਨਾਂ ਨੂੰ ਪਤਾ ਹੈ ਕਿ ਪੈਸਾ ਕਿੱਥੋਂ ਕੱਢਣਾ ਹੈ ਜੀ ਉਹ ਪੈਸਾ ਕੱਢ ਰਹੇ ਹੈ ਸਾਹਿਬ ਆ ਜਿਹੜੇ ਇਹਨਾਂ ਦੀ ਮੁੱਤਾਂ ਹੋਈਆਂ ਇਹਨਾਂ ਦੇ ਉਸ ਉਸ ਪੈਸੇ ਕੱਢਣ ਕਰਕੇ ਹੋਈਆਂ ਵੀ ਪੈਸਾ ਤਾਂ ਉਦੋਂ ਨਿਕਲੇ ਜਾਊਗਾ ਜੇ ਸਸਤੀ ਸ਼ਰਾਬ ਬਣੂਗੀ ਉਸ 'ਚ ਮਾਰਜਿਨ ਜ਼ਿਆਦਾ ਹੋਊਗਾ ਬਣਾਉਣ ਵਾਲੇ ਨੂੰ ਤਾਂ ਹਿੱਸਾ ਵੀ ਗੱਫੇ ਵੀ ਜ਼ਿਆਦਾ ਆਣੇ 40000 ਕਰੋੜ ਰੁਪਇਆ ਪੰਜਾਬ ਦਾ ਸ਼ਾਇਦ ਮੈਂ ਉਹਨਾਂ ਦੀ ਗੱਲ ਸਹੀ ਮੰਨ ਲਾਂ ਤਾਂ ਉਹ ਪੈਸਾ ਤਾਂ ਆ ਰਿਹਾ ਹੈ ਖਜ਼ਾਨੇ 'ਚ ਨਹੀਂ ਜਾ ਰਿਹਾ ਦਿੱਲੀ ਜਾ ਰਿਹਾ ਜਿਹਦੇ ਕਰਕੇ ਕੇਜਰੀਵਾਲ ਸਾਹਿਬ ਅੰਦਰ ਬੈਠੇ ਹੈ ਤੇ ਨੰਬਰ ਇਹਨਾਂ ਦਾ ਪੰਜਾਬ ਵਾਲਿਆਂ ਦੇ ਨਾਲ ਹੈ ਮੈਂ ਕੱਲ ਇਲੈਕਸ਼ਨ ਕਮਿਸ਼ਨ ਨੂੰ ਆ ਕੇ ਕਿਹਾ ਵੀ ਇਹਨਾਂ ਦੀ ਵੀ ਜਾਂਚ ਕਰਾਓ ਕੋਖ ਕਰਾਓ ਅੱਜ ਕੋਈ ਕਿਸੇ ਤੇ ਇਲਜ਼ਾਮ ਨਹੀਂ ਲੱਗ ਸਕਦਾ ਵੀ ਪੋਲੀਟੀਕਲ ਵੈਂਡਟਾ ਇਲੈਕਸ਼ਨ ਕਮਿਸ਼ਨ ਹੈ ਨਿਰਪੱਖ ਤੌਰ ਤੇ ਟਰਾਂਸਪੇਰੈਂਟ ਜਾਂਚ ਹੋਵੇ ਤੇ ਇਹਨਾਂ ਨੂੰ ਬਣਦੀ ਸਜ਼ਾ